50 ਪ੍ਰਾਪਰਟੀਆਂ ਆ। ਬਾਤ ਤਾਂ ਹੈ ਮਨਦੀਪ ਜੀ, ਹੁਣ ਜੇ ਸਾਰੀਆਂ ਪ੍ਰਾਪਰਟੀਆਂ ਆਕਸ਼ਨ ਕਰਤੀਆਂ ਤੇ ਪੰਜਾਬ ਦੇ ਬਜਟ 'ਚ ਲੈ ਕੋਈ 1000 ਕਰੋੜ ਰੁਪਈਆ ਬਣ ਜਾਣਾ। ਚੱਕ ਲੈਣ ਝਾੜੂ ਫਿਰ। ਹੁਣ ਵੇਂਹਦੇ ਕੀ ਹੈ? ਇਹਨਾਂ ਨੂੰ ਤਾਂ ਕੁਝ ਕਹਿ ਵੀ ਨਹੀਂ ਸਕਦਾ। ਝੂਠੇ ਪੁਲਿਸ ਮੁਕਾਬਲੇ, ਜੇ ਉਹ ਸਾਰਾ ਕੁਝ ਚੱਲੀ ਜਾਂਦਾ, ਤੁਹਾਡੇ ਸਾਹਮਣੇ ਚੱਲੀ ਜਾਂਦਾ। ਜਿਹੜੀਆਂ ਗੋਲੀਆਂ ਰੋਜ਼ ਲੱਤਾਂ 'ਚ ਵੱਜਦੀਆਂ, ਕੋਈ ਪੁੱਛਦਾ ਸੀ?
ਪੋਲੀਟੀਕਲ ਪਾਰਟੀਆਂ ਦੀ ਗੱਲ ਕੀਤੀ ਹੈ ਇਸ ਮਾਮਲੇ ਤੇ, ਮਜਬੂਰੀ ਬਸ ਬੋਲੇ ਤਾਂ ਇੱਕ ਇੱਕ ਕਰਕੇ ਸਾਰੇ ਹੀ ਹੈ ਤਕਰੀਬਨ, ਪਰ ਬੋਲੇ ਬੜਾ ਘੁੱਟ ਕੇ ਆ, ਐ ਜਿਵੇਂ ਸਾਹ ਬੋਚ ਬੋਚ ਕੇ ਨਹੀਂ ਕਦਮ ਧਰਨੇ ਹੁੰਦੇ ਕਿ ਕਿਤੇ ਸਾਡੇ ਵੱਲ ਨਾ ਉਂਗਲਾਂ ਆ ਜਾਣ।
ਉਹਨਾਂ ਵੇਲੇ ਵੀ ਤੇ ਇਹੋ ਪੁਲਿਸ ਅਫਸਰ ਸੀ ਆ, ਇੱਥੇ ਮੋਹਾਲੀ 'ਚ ਐਸਐਸਪੀ ਰਿਹਾ, ਹੋਰ ਦੋ ਤਿੰਨ ਜਗ੍ਹਾ ਤੇ ਮੈਂ ਪੜ੍ਹ ਰਿਹਾ ਸੀ। ਮੈਂ ਤੇ ਕਹਿੰਦਾ ਵਿਜੀਲੈਂਸ ਦਾ ਜਿਹੜਾ ਡਾਇਰੈਕਟਰ ਆ, ਉਹਦੇ ਤੇ ਵੀ ਐਫਆਈਆਰ ਦਰਜ ਹੋਣੀ ਚਾਹੀਦੀ। ਪਰ ਵਿਜੀਲੈਂਸ ਵਾਲਿਆਂ ਦੀ ਜਵਾਬਦੇਹੀ ਕਿਉਂ ਨਾ ਹੋਵੇ ਕਿ ਇਹ ਸਾਰਾ ਕਿਵੇਂ ਹੋਇਆ? ਸਰਕਾਰ ਦੀ ਜਵਾਬਦੇਹੀ ਕਿਉਂ ਨਾ ਹੋਵੇ? ਕਿਉਂ ਨਹੀਂ ਹੋਮ ਮਿਨਿਸਟਰ ਅਸਤੀਫਾ ਦਿੰਦਾ ਬਈ? ਛੋਟੀ ਗੱਲ ਹੈ ਕੋਈ? ਹੋਰ ਕੋਈ ਅੱਜ ਕੀ ਹੋਰ ਬੰਬ ਫੋੜਨਾ ਇੱਥੇ?
ਜਦੋਂ CBI ਨੇ ਅਦਾਲਤ 'ਚ ਪੇਸ਼ ਕੀਤਾ, ਉਮੀਦ ਕੀਤੀ ਜਾ ਰਹੀ ਸੀ ਕਿ ਰਿਮਾਂਡ ਦੇ ਵਿੱਚ ਆਹੀ ਗੱਲਾਂ ਦੀ ਜੜ ਨੱਪੀ ਜਾਣੀ ਹੈ ਕਿ ਤਾਰਾਂ ਕਿੱਧਰ ਕਿੱਧਰ ਜੁੜੀਆਂ। ਕਹਿੰਦੇ ਰਿਮਾਂਡ ਹੀ ਨਹੀਂ ਮੰਗਿਆ ਗਿਆ, ਸਿੱਧਾ ਰਿਹਾ ਕਿ ਹਿਰਾਸਤ ਵਿੱਚ। ਇਹਦੇ ਬਾਰੇ ਤੁਹਾਡੀ ਕੀ ਸਮਝ ਕਹਿੰਦੇ?
ਇੱਕ ਮਾੜੇ ਜਿਹੇ ਬੰਦੇ ਨੂੰ ਜਿਹਨੇ ਜੇਬ ਕੱਟੀ ਹੋਵੇ, ਉਹਦੇ ਤੇ ਕੁੱਟ-ਕੁੱਟ ਕੇ ਲੱਤਾਂ ਤੋੜ ਦਿੰਦੇ ਆ। ਇਹਦੇ ਕੋਲ ਇੰਨਾ ਸੋਨੇ ਦੇ ਮਹਿਲ ਬਣੇ ਪਏ ਆ, ਉਹਨੂੰ ਤੁਸੀਂ ਜਵਾਈਆਂ ਵਾਂਗੂ ਰੱਖਦੇ ਆ। ਦੁਰਲਾਹਨਤ ਤੁਹਾਡੇ। ਇਹ CBI ਤੇ ਵੀ ਇੱਕ ਸਵਾਲ ਹੈਗਾ ਵੀ ਕੀ ਉਹਨੂੰ ਤੁਸੀਂ ਹੁਣ ਪੰਘੂੜੇ 'ਚ ਰੱਖਣਾ ਅੰਦਰ?
DIG Harcharan Singh Bhullar ਦੇ ਉੱਤੇ CBI ਦਾ ਸ਼ਿਕੰਜਾ ਤੇ ਇੱਕ ਵਿਚੋਲੇ ਦਾ ਅੜਿੱਕੇ ਚੜ੍ਹ ਜਾਣਾ ਕਾਫੀ ਕੁਝ ਹਿਲਾ ਕੇ ਰੱਖ ਦਿੱਤਾ ਇਸ ਨੇ। ਜਿੱਥੇ ਹੀ ਸਿਆਸਤਦਾਨਾਂ ਨੂੰ ਮਜਬੂਰੀ ਦੇ ਵਿੱਚ ਹੁਣ ਬਿਆਨ ਦੇਣੇ ਪੈ ਰਹੇ ਨੇ, ਉੱਥੇ ਪੰਜਾਬ ਪੁਲਿਸ ਦੇ ਅੰਦਰ ਵੱਡੇ ਵੱਡੇ ਅਧਿਕਾਰੀ ਵੀ ਡਰੇ ਹੋਏ ਨਜ਼ਰ ਆ ਰਹੇ ਨੇ। ਹਲਚਲ ਬਹੁਤ ਹੈ ਅੰਦਰ ਕਿ ਕਿਤੇ ਸਾਡੇ ਵੱਲ ਨਾ ਵੱਧ ਜਾਣ CBI ਦੇ ਹੱਥ। ਪਰ CBI ਦੀ ਕਾਰਵਾਈ ਦੇ ਨਾਲ ਮੌਜੂਦਾ ਪੰਜਾਬ ਸਰਕਾਰ ਵਿਜੀਲੈਂਸ ਦੇ ਉੱਤੇ ਵੀ ਵੱਡੇ ਸਵਾਲ ਖੜ੍ਹੇ ਹੋਏ ਨੇ ਕਿ ਕੀ ਇਹਨਾਂ ਨੂੰ CID ਦੇ ਜ਼ਰੀਏ ਰਿਪੋਰਟ ਨਹੀਂ ਮਿਲੀ ਕਿ ਵੱਡੇ ਵੱਡੇ ਅਫਸਰ ਆਪਦੇ ਘਰਾਂ 'ਚ ਨੋਟਾਂ ਦੇ ਬੈਗ ਭਰੀ ਬੈਠੇ ਨੇ, ਕਰੋੜਾਂ ਰੁਪਈਆ ਹੈ, ਗੋਲਡ ਹੈ, ਹੋਰ ਬਹੁਤ ਕੁਛ ਹੈ, ਵਿਦੇਸ਼ੀ ਸ਼ਰਾਬ ਹੈ। ਕੀ ਇਕੱਲਾ DIG Harcharan Singh ਹੀ ਦੋਸ਼ੀ ਹੈ ਇਸ ਮਾਮਲੇ ਵਿੱਚ, ਜਾਂ ਪੁਲਿਸ ਦਾ ਹੋਰ ਮਹਿਕਮੇ ਅੰਦਰ ਵੀ ਜਾਂ ਸਿਵਲ ਪ੍ਰਸ਼ਾਸਨ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਾਲੀਆਂ ਭੇਡਾਂ ਹੋਰ ਨੇ? ਇਸ ਸਾਰੇ ਬਾਰੇ ਗੱਲਬਾਤ ਕਰਾਂਗੇ ਕਿ ਇਸ ਕਾਰਵਾਈ ਦਾ ਅਸਰ ਕੀ ਹੋਣਾ ਹੈ ਪੰਜਾਬ ਦੀ ਸਿਆਸਤ ਉੱਤੇ ਔਰ ਪੰਜਾਬ ਦੀ ਅਫਸਰਸ਼ਾਹੀ ਦੇ ਉੱਤੇ। ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਹਾਜ਼ਰ ਨੇ Prof. Manjit Singh ਜੀ, ਜਿਹੜੇ ਕਿ ਇਨ ਅਜਿਹੀਆਂ ਟਿੱਪਣੀਆਂ ਉੱਤੇ ਆਪਣੀ ਗੱਲ ਬੇਬਾਕੀ ਨਾਲ ਰੱਖਦੇ ਨੇ, ਆਪਣੇ ਵਿਚਾਰ ਰੱਖਦੇ ਨੇ। ਪ੍ਰੋਫੈਸਰ ਸਾਹਿਬ, ਮਸਲੇ ਜਦੋਂ ਸਿਆਸਤਦਾਨਾਂ ਦੇ ਆਉਂਦੇ ਨੇ ਤੇ ਸਿਆਸੀ ਪਾਰਟੀਆਂ ਇੱਕ ਦੂਜੇ ਉੱਤੇ ਚਿੱਕੜ ਵੀ ਸੁੱਟਦੀਆਂ, ਦੋਸ਼ ਵੀ ਲਾਉਂਦੀਆਂ, ਕੋਈ ਕਿਸੇ ਨੂੰ ਚਿੱਟੇ ਕੱਪੜਿਆਂ ਦੇ ਵਿੱਚ ਕਾਲੇ ਚੋਰ ਕਹਿੰਦਾ, ਕੋਈ ਤਰ੍ਹਾਂ ਤਰ੍ਹਾਂ ਦੇ ਨਾਂ। ਪਰ ਜਦੋਂ ਗੱਲ ਆਈ DIG Bhullar ਤੇ ਇੱਕ ਵੱਡੀ ਕਾਰਵਾਈ ਦੀ, ਇਸ ਕਾਰਵਾਈ ਨੂੰ ਪਹਿਲੇ ਨਜ਼ਰੇ ਜਦੋਂ ਤੁਹਾਡੇ ਕੋਲ ਜਾਣਕਾਰੀਆਂ ਆਈਆਂ, ਕੀ ਸਮਝਿਆ ਕਿ ਘੰਟੀ ਖੜਕੀ ਕਿੱਥੋਂ ਔਰ ਇਹਦਾ ਕਿੱਥੋਂ ਤੱਕ ਖੜਾਕ ਹੋਣਾ?
ਨਹੀਂ, ਦੇਖੋ, ਇਹ ਬਹੁਤ ਵੱਡਾ ਸੰਕਟ ਆ ਇਸ ਵੇਲੇ aam aadmi party ਲਈ। ਮੈਨੂੰ ਲੱਗਦਾ ਕਿ ਜਦੋਂ ਦੀ ਇਹ ਸਰਕਾਰ ਬਣੀ ਆ, ਉਦੋਂ ਬਾਅਦ ਇਹ ਸਭ ਤੋਂ ਵੱਡਾ ਸੰਕਟ ਇਹਨਾਂ ਲਈ ਇਹ ਆ। ਉਹਦਾ ਕਾਰਨ ਇਹ ਹੈ ਕਿ DIG, IPS ਅਫਸਰ 7 ਕਰੋੜ ਰੁਪਈਆ ਨਿਕਲਣਾ, ਇਹ 21 ਸਾਲ ਪਹਿਲਾਂ ਰਵੀ ਸਿੱਧੂ ਵਾਲੇ ਲੋਕ ਉਹਦੇ ਨਾਲ ਰਿਲੇਟ ਕਰਕੇ ਦੇਖ ਰਹੇ ਆ, ਜਿਹੜੇ UPSC ਦਾ ਚੇਅਰਮੈਨ ਸੀ। ਉਦੋਂ ਪੈਸਾ ਤੇ ਇੰਨਾ ਨਹੀਂ ਸੀ, ਪੈਸਾ ਉਦੋਂ ਬੜੀ ਵੈਲਿਊ ਸੀ, ਪਰ ਹੁਣ ਇਹਨਾਂ ਉਦੋਂ ਬਾਅਦ ਕਹਿੰਦੇ ਕਿ ਐਡਾ ਵੱਡਾ ਸਰਕਾਰੀ ਪੱਧਰ ਤੇ ਐਡੇ ਵੱਡੇ ਅਫਸਰ ਵੱਲੋਂ ਇੱਕ ਸਕੈਂਡਲ ਨਿਕਲ ਕੇ ਕਰਪਸ਼ਨ ਦਾ ਆਉਣਾ, ਇਹ ਦੂਜਾ ਕੇਸ ਹੈ। ਇਹਦਾ ਮਤਲਬ ਤੁਸੀਂ ਇਹਦੀ ਇੰਪੋਰਟੈਂਸ ਤੇ ਆਪ ਹੀ ਸਮਝ ਲਓ ਇੱਥੋਂ। ਸੋਨਾ 2.5 ਕਿਲੋ ਸੋਨਾ ਦੇ ਇੱਥੇ ਕਿਤੇ ਮੂੰਹ 'ਚ ਕਹਿਣ ਜੋਗਾ ਨਹੀਂ ਛੱਡਿਆ ਲੋਕਾਂ ਨੇ। 1,35,000 ਦਾ 10 ਗ੍ਰਾਮ, ਜਾਣੀ ਤੋਲਾ ਜਿਹਨੂੰ ਕਹਿੰਦੇ ਆ, ਇੰਨਾ ਮਹਿੰਗਾ ਹੋ ਗਿਆ। ਵੇਂਹਦਿਆਂ ਵੇਂਹਦਿਆਂ 4 ਗੁਣਾ ਕੀਮਤਾਂ ਵੱਧ ਗਈਆਂ। ਇਹਦੇ ਘਰ 'ਚ ਐਂ ਤੁਰਿਆ ਫਿਰਦਾ ਕਿ ਜਿਵੇਂ ਸਕ੍ਰੈਪ ਹੋਵੇ, ਜਿਵੇਂ ਮੰਡੀ ਗੋਬਿੰਦਗੜ੍ਹ ਵਾਲਾ ਸਕ੍ਰੈਪ ਹੋਵੇ, 2.5 ਕਿਲੋ ਤੁਰਿਆ ਫਿਰਦਾ, ਥੋੜਾ ਸੋਨਾ ਆ ਇਹ, ਜਾਣੀ 2.5 ਕਰੋੜ ਦਾ ਸਮਝੋ, 2.5 ਕਰੋੜ ਤੋਂ ਵੀ ਉੱਪਰ। ਇਸ ਕਰਕੇ ਇਸ ਨੂੰ ਕੱਲਾ ਉਹ ਨਾ ਸਮਝਿਆ ਜਾਏ ਪੈਸੇ ਦਾ। ਸਭ ਤੋਂ ਵੱਡੀ ਗੱਲ ਤੇ ਹੈ ਸ਼ਰਾਬ ਦੀਆਂ ਬੋਤਲਾਂ। ਉਹ ਮਾਛੀਵਾੜੇ ਸਮਰਾਲੇ ਦੇ ਨੇੜੇ ਜਿਹੜਾ ਕੋਈ ਇਹਨਾਂ ਦਾ ਫਾਰਮ ਆ, ਉੱਥੋਂ 100 ਤੋਂ ਵੱਧ ਜਿਹੜੀ 107 ਸ਼ਾਇਦ ਦਾਰੂ ਦੀਆਂ ਬੋਤਲਾਂ ਮਿਲੀਆਂ, ਅਸਲਾ ਮਿਲਿਆ, 50 ਪ੍ਰਾਪਰਟੀਆਂ ਆ। ਫਿਰ ਤੇ ਇਹੋ ਜਿਹੇ 10 ਕੁ ਅਫਸਰ ਸੱਦ ਲੈਣ, ਇਹਨਾਂ ਦਾ ਬਜਟ ਪੂਰਾ ਹੋ ਜਾਊ। ਸਵਾਲ ਤਾਂ ਸਵਾਦ ਤਾਂ ਹੈ ਅਮਨਦੀਪ ਜੀ, ਹੁਣ ਜੇ ਇਹ ਸਾਰੀਆਂ ਪ੍ਰਾਪਰਟੀਆਂ ਆਕਸ਼ਨ ਕਰਤੀਆਂ ਜਾਣ ਤੇ ਪੰਜਾਬ ਦੇ ਬਜਟ 'ਚ ਲੈ ਦਿੱਤੀਆਂ ਜਾਣ, ਕਈ ਹਜ਼ਾਰ ਕਰੋੜ ਰੁਪਈਆ ਬਣ ਜਾਣਾ।
ਪੰਜਾਬ ਦਾ ਕਰਜ਼ਾ ਤੇ ਉਹ ਜਾਊਗਾ ਛਾਲਾਂ ਮਾਰਦਾ।
ਮੈਂ ਕਹਿੰਦਾ ਕਿਤੇ ਨਹੀਂ ਦੂਰ ਜਾਣ ਦੀ ਲੋੜ। ਇਹ ਐਂਟੀ ਕਰਪਸ਼ਨ ਆਈ ਹੈ ਨਾ ਵੱਡੀ aam aadmi party, ਵੀ ਝਾੜੂ ਦੇ ਨਾਲ ਅਸੀਂ ਸਾਰੀ ਕਰਪਸ਼ਨ ਬਾਹਰ ਕੱਢ ਦਿਆਂਗੇ। ਚੱਕ ਲੈਣ ਝਾੜੂ ਫਿਰ, ਹੁਣ ਵੇਂਹਦੇ ਕੀ ਹੈ? ਇਸ ਕਰਕੇ ਐਡੇ ਵੱਡੇ ਸਕੈਂਡਲ ਤੋਂ ਕਿਸੇ IPS ਅਫਸਰ ਨੂੰ ਇੱਕ ਵੱਡੀਆਂ ਹੀ ਮੈਂ ਕਹਿੰਦਾ FIRਾਂ ਦਰਜ ਕਰਕੇ ਇਨਕੁਆਇਰੀਆਂ ਕਰ ਦੇਣ, ਵੀ ਇੱਕ ਵੱਡੀਆਂ ਕਰ ਦੇਣਾ IAS ਦੀ। ਜਿਵੇਂ ਕਹਿੰਦੇ ਸੀ ਨਾ ਡੋਪ ਟੈਸਟ ਕਰਨਾ, ਹੁਣ ਕਹਿੰਦੇ ਅਸੀਂ ਕਰਪਸ਼ਨ ਟੈਸਟ ਕਰਨਾ, CT ਲਾ ਦੇਣੇ ਕਰਪਸ਼ਨ ਟੈਸਟ ਸਾਰਿਆਂ ਤੇ, ਵੀ ਅਸੀਂ ਸਾਰਿਆਂ ਤੇ ਇੱਕ ਵਾਰੀ ਤੇ FIR ਦਰਜ ਕਰਾਂਗੇ। ਜਿਵੇਂ ਗੁਜਰਾਤ ਦੀ ਸਰਕਾਰ ਬਦਲੀ, ਕਿਹਾ ਸਾਰਿਆਂ ਨੂੰ ਦਿਓ ਓਏ, ਸਰਕਾਰ ਨਹੀਂ ਮਿਨਿਸਟਰੀ ਬਦਲੀ ਆ, ਮਤਲਬ ਦੁਬਾਰਾ ਉਹਨਾਂ ਕਿਹਾ ਸਾਰੇ ਅਸਤੀਫੇ ਦਿਓ, ਚੁੱਪ ਕਰਕੇ ਦੇ ਤੇ, ਕਿਉਂਕਿ ਪਾਰਟੀ ਤੋਂ ਬਗੈਰ ਤੇ ਨਹੀਂ ਸੀ ਚੱਲਣਾ, ਸਰਕਾਰ ਤੋਂ ਬਗੈਰ ਇਹ ਵੀ ਨਹੀਂ ਚੱਲਣਗੇ। ਵੱਡੇ ਪੱਧਰ ਤੇ ਸਕੈਂਡਲ ਨਿਕਲਣਗੇ। ਇਹ ਨਿਕਲਦਾ ਨਹੀਂ ਸੀ, ਫੜਿਆ ਨਹੀਂ ਸੀ ਜਾਂਦਾ। ਤੁਸੀਂ ਕਹਿੰਦੇ ਵਿਜੀਲੈਂਸ, ਵਿਜੀਲੈਂਸ ਦੇ ਆਪਣੇ ਕਰ ਲਓ, ਘਰ ਬਾਹਰ ਵੇਖ ਲਓ। ਤੁਸੀਂ ਵਿਜੀਲੈਂਸ ਨੂੰ ਕਿਉਂ ਸਮਝਦੇ ਵੀ ਉਹ ਦੁੱਧ ਧੋਤੀ ਆ ਉਹ ਤੇ? ਕਿਉਂਕਿ ਪੁਲਿਸ ਵੀ ਤੇ ਦੁੱਧ ਧੋਤੀ ਹੋਣੀ ਚਾਹੀਦੀ ਹੈ। ਪੁਲਿਸ ਦਾ ਕੰਮ ਕੀ ਹੈ? ਕਾਨੂੰਨ ਦੀ ਰਾਖੀ ਕਰਨਾ, ਕਰਪਟ ਬੰਦਿਆਂ ਨੂੰ ਫੜਨਾ ਔਰ ਜਿੱਥੇ ਕੋਈ ਕ੍ਰਾਈਮ ਹੁੰਦਾ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਕਰਕੇ ਇਨਸਾਫ ਦਿਵਾਉਣਾ। ਇਹ ਤੇ ਪੁਲਿਸ ਦੇ ਮੋਟੇ-ਮੋਟੇ ਕੰਮ ਆ ਨਾ। ਤੇ ਜੇ ਪੁਲਿਸ ਹੀ ਹਰ ਇੱਕ ਗੱਲ ਦੇ ਲੋਕਾਂ ਤੇ ਕੇਸ ਪਾ ਕੇ ਆਪ ਮਾਫੀਆ ਵਾਂਗੂ ਡਰਾ ਧਮਕਾ ਕੇ ਜਿਵੇਂ, ਤੇ ਫਿਰ ਦੂਜੇ ਮਾਫੀਆ ਦੇ ਤੇ ਯੂਨੀਫਾਰਮ ਵਾਲਾ ਮਾਫੀਆ ਹੀ ਹੋ ਗਿਆ। ਇਹ ਕੀ ਆ? ਇਹ ਸਗੋਂ ਜ਼ਿਆਦਾ ਡਰੈਡਫੁਲ ਆ, ਕਿਉਂਕਿ ਉਹਨਾਂ ਨੇ ਤੇ ਮਾਰਨਾ ਤੇ ਫੜੇ ਫੁੜੇ ਜਾਣਾ, ਇਹਨਾਂ ਨੂੰ ਤਾਂ ਕੁਝ ਕਹਿ ਵੀ ਨਹੀਂ ਸਕਦਾ। ਝੂਠੇ ਪੁਲਿਸ ਮੁਕਾਬਲੇ, ਜੇ ਉਹ ਸਾਰਾ ਕੁਝ ਚੱਲੀ ਜਾਂਦਾ, ਤੁਹਾਡੇ ਸਾਹਮਣੇ ਚੱਲੀ ਜਾਂਦਾ। ਜਿਹੜੀਆਂ ਗੋਲੀਆਂ ਰੋਜ਼ ਲੱਤਾਂ 'ਚ ਵੱਜਦੀਆਂ, ਕੋਈ ਪੁੱਛਦਾ ਸੀ? ਇਹ ਬਹੁਤ ਚੰਗਾ ਹੋਇਆ। ਇਹਦੇ ਤੇ ਇਹ ਦੱਬਿਆ ਦੁੱਬਿਆ ਜਾਣਾ। ਜੇ ਲੋਕ ਇਨਕਲੂਡਿੰਗ ਆਪੋਜੀਸ਼ਨ ਪਾਰਟੀ ਦਾ ਵੀ ਇਹ ਟੈਸਟ ਹੈ। ਐਵੇਂ ਨਾ ਉਹ ਬਹੁਤਾ ਵੱਡੇ ਵੱਡੇ ਬਿਆਨ ਦੇ ਕੇ ਨੱਚਦੇ ਫਿਰਨ, ਉਹਨਾਂ ਨੂੰ ਵੀ ਸੇਕ ਲੱਗੂਗਾ ਜੇ ਇਨਕੁਆਇਰੀਆਂ ਹੋਣ।
ਤੁਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਕੀਤੀ ਹੈ ਇਸ ਮਾਮਲੇ ਤੇ, ਮਜਬੂਰੀ ਬਸ ਬੋਲੇ ਤਾਂ ਇੱਕ ਇੱਕ ਕਰਕੇ ਸਾਰੇ ਹੀ ਹੈ ਤਕਰੀਬਨ, ਪਰ ਬੋਲੇ ਬੜਾ ਘੁੱਟ ਕੇ ਆ, ਐ ਜਿਵੇਂ ਸਾਹ ਬੋਚ ਬੋਚ ਕੇ ਨਹੀਂ ਕਦਮ ਧਰਨੇ ਹੁੰਦੇ ਕਿ ਕਿਤੇ ਸਾਡੇ ਵੱਲ ਨਾ ਉਂਗਲਾਂ ਆ ਜਾਣ।
ਉਹਨਾਂ ਵੇਲੇ ਵੀ ਤੇ ਇਹੋ ਹੀ ਪੁਲਿਸ ਅਫਸਰ ਸੀ ਆ, ਇੱਥੇ ਮੋਹਾਲੀ 'ਚ ਐਸਐਸਪੀ ਰਿਹਾ, ਹੋਰ ਦੋ ਤਿੰਨ ਜਗ੍ਹਾ ਤੇ ਮੈਂ ਪੜ੍ਹ ਰਿਹਾ ਸੀ।
8 ਜ਼ਿਲ੍ਹਿਆਂ 'ਚ ਰਿਹਾ।
ਹਾਂ ਵੀ ਐਸਐਸਪੀ ਵੱਡੀ ਪੋਜੀਸ਼ਨ ਤੇ ਰਹੇ ਤੇ ਉੱਥੇ ਸਾਰੀ ਜਗ੍ਹਾ ਹੀ ਪ੍ਰਸ਼ਾਦ ਵੰਡਿਆ ਵੀ ਹੋਊਗਾ ਤੇ ਇਕੱਠਾ ਵੀ ਕੀਤਾ ਹੋਊਗਾ। ਤੇ ਉਹ ਸਰਕਾਰ ਕਿਤੇ ਕੱਲੀ ਇਸੇ ਵੇਲੇ ਥੋੜੀ ਹੈ, ਜਾਣੀ ਸਰਕਾਰਾਂ ਬਦਲ ਜਾਂਦੀਆਂ, ਇਹਨਾਂ ਦਾ ਕੰਮ ਜਾਰੀ ਰਹਿੰਦਾ, ਇਹ ਮਾਲਕ ਉੱਤੋਂ ਬਦਲ ਜਾਂਦਾ ਜਿਸ ਤਰ੍ਹਾਂ ਤੇ ਕਿਰਾਏਦਾਰ ਜਿਹੜਾ ਉਹ ਹੀ ਆ। ਇਸ ਕਰਕੇ ਇਹਨਾਂ ਦਾ ਕੰਮ ਇਹ ਬਹੁਤ ਧਾਂਦਲੀ ਸਕੈਂਡਲ ਆ। ਪੰਜਾਬ ਐਵੇਂ ਥੋੜੀ ਗਰੀਬ ਹੋਇਆ, ਜਾਂ ਪੰਜਾਬ ਦੇ ਕਰਜ਼ੇ ਜਾਂ ਪੰਜਾਬ ਨੂੰ ਜੇ ਤਬਾਹੀ ਕੀਤੀ ਹੈ ਤੇ ਆਹ ਜਿਹੜੇ ਵੱਡੇ ਵੱਡੇ ਬਘਿਆੜ ਬਿਠਾਲ ਲਏ ਰਾਖੀ, ਤੁਸੀਂ ਬਿੱਲੀਆਂ ਨੂੰ ਦੁੱਧ ਦੀ ਰਾਖੀ ਬਿਠਾ ਲਿਆ। ਇਸ ਕਰਕੇ ਇਹ ਲੋਕਾਂ ਨੂੰ ਇਹ ਨਹੀਂ ਕਿ ਲੋਕਾਂ ਨੂੰ ਪਤਾ ਨਹੀਂ ਹੈ ਜਾਂ ਮੈਂ ਕੋਈ ਨਵੀਂ ਗੱਲ ਦੱਸ ਰਿਹਾ, ਉਹਨਾਂ ਦੀ ਬੇਵਸੀ ਆ, ਕਿਉਂਕਿ ਜਿਹੜਾ ਮਾੜਾ ਜਿਹਾ ਕੁਸਕਦਾ ਉਹਨੂੰ ਚੱਕ ਕੇ ਚਾਰ ਡੰਡੇ ਮਾਰਦੇ ਆ, ਉਹ ਜਲ ਤੋਪਾਂ ਲਿਆ ਕੇ ਉੱਧਰ ਖਦੇੜ ਦਿੰਦੇ ਆ, ਉੱਧਰ ਖਦੇੜ ਦਿੰਦੇ ਆ, ਕਿਸੇ ਦੀ ਵੱਸ ਦੀ ਨਹੀਂ, ਚੱਲਣ ਨਹੀਂ ਦਿੰਦੀ। ਕਿ ਸਕੰਜਾ ਇੰਨਾ, ਵਿੱਚੇ ਪੋਲੀਟੀਸ਼ੀਅਨ, ਵਿੱਚੇ ਪੁਲਿਸ ਵਾਲੇ, ਵਿੱਚੇ ਬਿਊਰੋਕ੍ਰੇਸੀ, ਵਿੱਚੇ ਤੁਹਾਡੀ ਵਿਜੀਲੈਂਸ। ਇਸ ਵੇਲੇ ਵਿਜੀਲੈਂਸ ਦਾ ਕਰਪਸ਼ਨ ਦਾ ਜਾਂ ਹੋਰ ਕਿਸਮ ਦਾ ਉਹਨਾਂ ਦੀ ਵਿਜੀਲੈਂਟ ਰਹਿ ਕੇ ਸਾਰਾ ਕਰਨਾ, ਮੈਂ ਤਾਂ ਕਹਿੰਦਾ ਵਿਜੀਲੈਂਸ ਦਾ ਜਿਹੜਾ ਡਾਇਰੈਕਟਰ ਆ ਉਹਦੇ ਤੇ ਵੀ FIR ਦਰਜ ਹੋਣੀ ਚਾਹੀਦੀ ਆ। ਕਿਉਂ ਨਹੀਂ ਹੋਣੀ ਚਾਹੀਦੀ ਪਈ? ਇਹ ਖੁਦ ਜੁਆਇੰਟ ਡਾਇਰੈਕਟਰ ਰਿਹਾ ਉੱਥੇ, ਇਹਨੂੰ ਤੇ ਚਲੋ ਸਾਰਾ ਪਤਾ ਸੀ ਵੀ ਕਿਵੇਂ ਕੀ ਕਿੱਦਾਂ ਬਚਣਾ ਤੇ ਕਿਵੇਂ ਕਰਨਾ ਭੁੱਲਰ, ਪਰ ਵਿਜੀਲੈਂਸ ਵਾਲਿਆਂ ਦੀ ਜਵਾਬਦੇਹੀ ਕਿਉਂ ਨਾ ਹੋਵੇ ਕਿ ਇਹ ਸਾਰਾ ਕਿਵੇਂ ਹੋਇਆ? ਸਰਕਾਰ ਦੀ ਜਵਾਬਦੇਹੀ ਕਿਉਂ ਨਾ ਹੋਵੇ? ਕਿਉਂ ਨਹੀਂ ਹੋਮ ਮਿਨਿਸਟਰ ਅਸਤੀਫਾ ਦਿੰਦਾ ਬਈ? ਛੋਟੀ ਗੱਲ ਆ ਇਹ ਕੋਈ? ਹੋਰ ਕੋਈ ਅੱਜ ਕੀ ਹੋਰ ਬੰਬ ਫੋੜਨਾ ਇੱਥੇ? ਕੀ ਇੱਕ ਵਾਰੀ ਤੁਸੀਂ ਬਿਆਨ bhagwant mann ਦਾ ਸੁਣਿਆ? ਉੱਥੇ ਜਾ ਕੇ ਕਾਮੇਡੀ ਕਰੀ ਜਾਂਦਾ ਉੱਥੇ ਤਰਨ ਤਾਰਨ ਜਾ ਕੇ, ਕੱਲ ਪੇਪਰ ਜਮ੍ਹਾਂ ਕਰਾਉ, ਓਏ ਆਓ ਓਏ ਆਓ ਓਏ। ਬੇਸ਼ਰਮੀ ਦੀ ਹੱਦ ਹੀ ਹੋ ਗਈ ਆ, ਪਤਾ ਨਹੀਂ ਉਹ ਕੀ ਹੋ ਗਿਆ, ਕੀ ਇਹਨਾਂ ਲੋਕਾਂ ਨੂੰ ਹੋ ਗਿਆ। ਮਾੜੀ ਜੀ ਭੋਰਾ ਭੋਰਾ ਵੀ ਸ਼ਰਮ ਨਹੀਂ ਆਉਂਦੀ। ਕੋਈ ਵੀ ਕਿਤੇ ਵੀ ਹੋਰ ਐਡਾ ਵੱਡਾ ਸਕੈਂਡਲ ਹੁੰਦਾ ਦੁਨੀਆ ਦੀ ਕਿਸੇ ਵੀ ਟੁੱਟੀ ਤੋਂ ਟੁੱਟੀ ਡੈਮੋਕ੍ਰੇਸੀ 'ਚ ਵੀ ਸਭ ਤੋਂ ਪਹਿਲਾਂ ਹੁੰਦਾ ਅਸਤੀਫਾ ਦੇਵੇ। ਮੈਨੂੰ ਇਹ ਲੱਗਦਾ ਇਹਦੇ ਪਿੱਛੇ ਇਹ ਛੋਟੀ ਗੱਲ ਤੇ ਸਧਾਰਨ ਗੱਲ ਨਹੀਂ ਹੈ, ਇਹ ਕੇਂਦਰ ਲੈਵਲ ਤੇ ਵੱਡੇ ਪੱਧਰ ਤੇ ਪਲੈਨਿੰਗ ਹੋਈ ਹੈ। ਇਸੇ ਕਰਕੇ ਹੋ ਸਕਦਾ Bhagwant Mann as home minister ਬੋਲ ਵੀ ਨਹੀਂ ਰਿਹਾ। ਗੱਲਾਂ ਤੇ ਜਿਵੇਂ ਤੁਸੀਂ ਵੀ ਦੱਸ ਰਹੇ ਸੀ ਹੋਰ ਦਾ ਵੀ ਇੱਧਰੋਂ ਉੱਧਰੋਂ ਆ ਰਹੀਆਂ ਆ, ਕੁਝ ਚੈਨਲਾਂ ਦੇ ਉੱਤੇ ਕੁਝ ਦੱਸ ਵੀ ਰਹੇ ਆ ਕਿ ਗ੍ਰਿਫਤਾਰੀ ਜਿਹੜੀ ਆ ਉਹ ਬਿਨਾਂ ਪਰਮਿਸ਼ਨ ਤੋਂ ਨਹੀਂ ਹੋਈ। ਹੋਮ ਸੈਕਟਰੀ ਤੋਂ 4 ਦਿਨ ਪਹਿਲਾਂ ਭੁੱਲਰ ਦੀ ਗ੍ਰਿਫਤਾਰੀ ਦੀ ਇਜਾਜ਼ਤ ਲੈ ਲਈ ਗਈ ਹੈ, ਤੇ ਜੇ ਇਜਾਜ਼ਤ ਹੈ ਤੇ ਉਹ ਇਜਾਜ਼ਤ ਤੇ ਹੋਮ ਮਿਨਿਸਟਰ ਤੋਂ ਬਗੈਰ ਮਿਲੀ ਨਹੀਂ ਹੋਊਗੀ।
ਹਾਲਾਂਕਿ ਇਸ ਗੱਲ ਦੀ ਭਾਫ ਬਾਹਰ ਨਹੀਂ ਨਿਕਲਣ ਦਿੱਤੀ ਗਈ ਕਿ ਇਹ ਪਰਮਿਸ਼ਨ ਦਿੱਤੀ ਹੈ ਕਿ ਨਹੀਂ ਦਿੱਤੀ, ਕੋਈ ਖੰਡਨ ਵੀ ਨਹੀਂ ਕਰ ਰਿਹਾ।
ਨਹੀਂ, ਪਰ ਨਿਕਲ ਆਈ ਨਾ, ਕਿਉਂਕਿ ਜਦੋਂ ਇੱਕ ਵਾਰੀ ਗੱਲ ਖੁੱਲਦਾ ਮਘੋਰਾ ਫਿਰ ਤੇ ਫਿਰ ਵੱਡਾ ਭਰਾੜ ਬਣਦਾ ਹੀ ਆ, ਜਦੋਂ ਸੀਰ ਮਾੜੀ ਜੀ ਫੁੱਟ ਜਾਂਦੀ ਆ।
ਹੁਣ ਇਹਦਾ ਮਤਲਬ ਕਿ ਹੋਮ ਮਿਨਿਸਟਰ ਵੀ ਇਸ ਕੇਸ ਦੇ ਵਿੱਚ ਸ਼ਾਮਲ ਆ। ਕਿਸ ਗੱਲ 'ਚ ਵੀ ਠੀਕ ਹੈ, CBI ਨੂੰ ਇਜਾਜ਼ਤ ਦੇ ਦਿੱਤੀ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਕੀ ਇਹ ਹੋਮ ਮਿਨਿਸਟਰ ਕੇਜਰੀਵਾਲ ਦਾ ਪਿਆਦਾ ਆ, ਜਾਂ ਸਾਡਾ ਚੀਫ ਮਿਨਿਸਟਰ ਉਹਦੀ ਸੁਣਦਾ, ਜਾਂ ਇਹ ਅਮਿਤ ਸ਼ਾਹ ਦੀ ਸੁਣਦਾ ਜਿਹਦੇ ਥੱਲੇ CBI ਆ? ਇਹਦਾ ਮਤਲਬ ਤੇ ਅਮਿਤ ਸ਼ਾਹ ਦੇ ਨਾਲ ਰਲ ਕੇ ਸਾਰੀ ਗੱਲ ਹੋਈ ਨਾ ਕਿ ਭਈ ਬੰਦੇ ਤੇਰਿਆਂ ਨੂੰ ਠੋਕਣਾ ਅਸੀਂ ਤੇ ਸਾਡੇ ਕੋਲ ਆ ਇਨਫੋਰਮੇਸ਼ਨ ਹੈ, ਨਹੀਂ ਤੇ ਤੈਨੂੰ ਠੋਕਾਂਗੇ, ਨਹੀਂ ਤੇ ਸਾਨੂੰ ਠੋਕ ਲੈਣ ਦੇ।
ਇਹ ਸਿੱਧੀ CBI ਦੀ ਕਾਰਵਾਈ ਦਾ ਪੰਜਾਬ ਸਰਕਾਰ ਨੂੰ ਇਹਦੇ ਨਾਲ ਕੀ ਫਾਇਦਾ ਹੋਣਾ ਹੈ, ਜੇ ਸਹਿਮਤੀ ਵੀ ਦੇ ਦਿੱਤੀ ਹੋਵੇ ਕਿ ਕਰ ਲਓ ਕਾਰਵਾਈ ਜਿਹੜੇ ਅਫਸਰਾਂ ਤੇ ਕਰਨੀ ਹੈ?
ਕਿਉਂ? ਜੇ ਐਡਾ ਵੱਡਾ ਅਫਸਰ ਇੱਕ ਸ਼ੱਕ ਦੀ ਨਿਗਾਹ 'ਚ ਤੇ ਲਗਾਤਾਰ ਲੰਮੇ ਸਮੇਂ ਤੋਂ ਪੈਸਾ ਇਕੱਠਾ ਕਰ ਰਿਹਾ, ਉਹ ਵੀ ਲੱਖ ਲੱਖ ਰੁਪਈਆ ਮੰਗ ਰਿਹਾ, ਜਦੋਂ ਮੈਨੂੰ ਲੱਗਦਾ ਇਹਦੀ ਪ੍ਰਾਪਰਟੀ ਹਜ਼ਾਰਾਂ ਕਰੋੜਾਂ 'ਚ ਹੋਊਗੀ। 50 ਪ੍ਰਾਪਰਟੀ ਥੋੜੀਆਂ ਨਹੀਂ ਹੁੰਦੀਆਂ, ਹਜ਼ਾਰਾਂ ਕਰੋੜਾਂ 'ਚ ਤੇ ਲੱਖ ਲੱਖ ਜਾਣੀ ਇਹ ਤੇ ਭੀਖ ਮੰਗਣ ਵਾਲੀ ਗੱਲ ਆ, ਦੇ ਦੇ ਪੈਸੇ, ਉੱਥੋਂ ਮੰਗ ਲਿਆ ਹੋਏ, ਇੱਥੋਂ 5 ਰੁਪਈਏ ਮੰਗ ਲਿਆ, 10 ਰੁਪਈਏ। ਲੋਕ ਮੰਨਣ ਲਈ ਤਿਆਰ ਨਹੀਂ। ਕਿੰਨੇ ਬੰਦੇ ਕਹਿੰਦੇ ਅਸੀਂ ਇਹਨਾਂ ਨੂੰ ਪਰਿਵਾਰ ਨੂੰ ਜਾਣਦੇ ਆ, ਉਹ ਮਹਿਲ ਸਿੰਘ ਇਹਨਾਂ ਦੇ ਭੁੱਲਰ DGP ਹੁੰਦੇ ਸੀ, ਉਹ ਤੇ ਬੜਾ ਚੰਗਾ ਪੁਲਿਸ ਦੇ ਬੜੇ ਮਦਈ ਸੀ, ਆਹ ਕੀਤਾ ਆਹ ਕੀਤਾ, ਇਹ ਉਹਨਾਂ ਦਾ ਬੇਟਾ, ਇਹ ਹੋ ਹੀ ਨਹੀਂ ਸਕਦਾ, ਅਸੀਂ ਮੰਨਦੇ ਨਹੀਂ, ਇਹ ਤੇ ਪੈਸਾ ਕਿਸੇ ਲਈ ਇਕੱਠਾ ਕੀਤਾ।
ਹਾਂਜੀ,
ਉਹ ਲੈ ਇਹੋ ਜਿਹੀਆਂ ਕਹਾਣੀਆਂ ਬਣਾਈ ਜਾਂਦੇ ਲੋਕ। ਬਈ
ਉਤੋਂ DIG ਸਾਹਿਬ ਵੀ ਸਿਰਾ ਲਾ ਗਏ ਜਦੋਂ ਪੇਸ਼ੀ ਦੇ ਮੌਕੇ ਇੱਕ ਬਿਆਨ ਦੇ ਕੇ ਗਏ ਛੋਟਾ ਜਿਹਾ, ਕਹਿੰਦੇ ਸਾਰੇ ਸਵਾਲਾਂ ਦੇ ਜਵਾਬ ਦਿਆਂਗਾ, ਕੋਰਟ ਇਨਸਾਫ ਕਰੇਗੀ ਤੇ ਹਰੇਕ ਗੱਲ ਮੈਂ ਦੱਸਣੀ ਹੈ, ਮੈਂ ਆਪਦਾ ਪੱਖ ਪੂਰੀ ਦਲੇਰੀ ਨਾਲ ਰੱਖਣਾ।
ਬੰਦਾ ਦਲੇਰੀ ਨਾਲ ਰੱਖਣਾ। ਪਹਿਲੀ ਗੱਲ ਤੇ ਆ ਕਿ ਉਹਨੂੰ ਇਹ ਕਹਿਣਾ ਚਾਹੀਦਾ ਕਿ ਜਿੰਨੀ ਪ੍ਰਾਪਰਟੀ ਬਣੀ ਆ, ਹੁਣ ਮੈਂ ਇਸ ਗੱਲ ਤੋਂ ਮੁਕਤੀ ਪਾਉਣ ਲਈ ਮੈਂ ਸਾਰੀ ਪ੍ਰਾਪਰਟੀ ਡੋਨੇਟ ਕਰੂੰਗਾ ਸਮਾਜ ਸੇਵੀ ਸੰਸਥਾਵਾਂ ਨੂੰ, ਜਾਂ ਮੈਂ ਕੋਈ ਪਿੰਗਲਵਾੜਾ, ਕੋਈ ਕਾਲਜ ਆ, ਕੋਈ ਯੂਨੀਵਰਸਿਟੀ ਆ, ਸਾਰੀ ਪ੍ਰਾਪਰਟੀ ਵੇਚ ਕੇ ਮੈਂ ਪੈਸਾ ਦਊਂਗਾ। ਜੇ ਕੋਈ ਸੱਚੀ ਮੁੱਚੀ ਜੇ ਜਿੰਨਾ ਵੱਡਾ ਦਾਗ ਉਹਨੂੰ ਲੱਗ ਗਿਆ ਜੇ ਧੋਣਾ, ਤੇ ਤਾਂ ਅਸੀਂ ਉਹਨੂੰ ਮੰਨਾਂਗੇ ਕਿ ਹਾਂ ਯਾਰ ਉਹ ਬਿਲਕੁਲ ਸੱਚਾ। ਇਸ ਤਰੀਕੇ ਨਾਲ ਛੇਤੀ ਛੇਤੀ ਥੋੜੀ ਕੋਈ ਲੋਕ ਸੱਚ ਮੰਨ ਜਾਣਗੇ ਕਿ ਉੱਥੇ ਮੈਂ ਸਾਰਾ ਕੁਝ ਦੱਸੂੰਗਾ ਤੇ ਆਹ ਕਰੂੰਗਾ। ਦੱਸੇ ਫਿਰ ਕਹੇ ਲਏ ਕਿ ਕੇਜਰੀਵਾਲ ਨੂੰ ਸਿੱਧਾ ਜਾਂਦਾ ਸੀ, ਸਿਸੋਦੀਆ ਨੂੰ ਸਿੱਧਾ ਜਾਂਦਾ ਸੀ, ਹੋਮ ਮਿਨਿਸਟਰ ਨੂੰ ਪਤਾ ਵੀ ਨਹੀਂ ਸੀ, ਇਸੇ ਕਰਕੇ ਹੋਮ ਮਿਨਿਸਟਰ ਨੇ ਇਜਾਜ਼ਤ ਦੇ ਦਿੱਤੀ। ਕਹੇ ਇਹ ਗੱਲ, ਜੇ ਇਹ ਗੱਲ ਕਹਿੰਦਾ ਤੇ ਫਿਰ ਸਾਨੂੰ ਪਤਾ ਲੱਗ ਜੂਗਾ ਇੰਨਾ ਕੁ ਕਿ ਹੋ ਸਕਦਾ ਫਿਰ ਇਹ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਪੱਧਰ ਤੇ ਨਾ ਹੋਈ ਹੋਵੇ, ਇਹ ਸਿੱਧੀ ਸਿੱਧੀ ਗੱਲ ਉਧਰ ਨੂੰ ਜਾਂਦਾ ਸੀ ਪੈਸਾ ਤੇ CBI ਨੂੰ ਚੀਫ ਮਿਨਿਸਟਰ ਨੇ ਹੀ ਬੁਲਾ ਕੇ ਫੜਵਾਤਾ ਹੋਵੇ, ਇਹ ਵੀ ਗੱਲ ਹੋ ਸਕਦੀ ਹੈ।
ਸੰਭਾਵਨਾ ਤਾਂ ਚਲੋ ਜਦੋਂ ਬਣਦੀਆਂ ਫਿਰ ਕਈ ਬਣ ਜਾਂਦੀਆਂ। ਇੱਕ ਸਵਾਲ ਦਾ ਜਵਾਬ ਦਿਓ ਤੁਸੀਂ, ਜਦੋਂ ਗੱਲ ਚੱਲਦੀ ਕਿ CBI ਨੇ ਸ਼ਿਕੰਜਾ ਕੱਸ ਦਿੱਤਾ, ਮੁੱਖ ਮੰਤਰੀ ਦਾ ਜਾਂ ਕਿਸੇ ਹੋਰ ਵੱਡੇ ਲੀਡਰ ਦਾ ਬਿਆਨ ਨਾ ਆਉਣਾ, ਛੋਟੇ ਜਿਹੜੇ ਲੀਡਰ ਆ ਜਾਂ ਬੁਲਾਰੇ, ਹੁਣ ਮਜਬੂਰੀ ਆ ਟੀਵੀ ਡਿਬੇਟ ਤੇ ਬਹਿਣਾ, ਉਹ ਇਹ ਕਹਿ ਰਿਹਾ ਕਿ ਸਾਡੀ ਸਰਕਾਰ ਦੇ ਵਿੱਚ ਆਪਣੇ ਬਗਾਨੇ ਨਹੀਂ ਬਖਸ਼ੇ ਗਏ, ਸਾਡੇ ਵਿਧਾਇਕਾਂ ਖਿਲਾਫ, ਅਫਸਰਾਂ ਖਿਲਾਫ ਜਦੋਂ ਜਦੋਂ ਸ਼ਿਕਾਇਤਾਂ ਆਈਆਂ ਨੇ ਕੀਤੀ ਹੈ ਕਾਰਵਾਈ, ਇਸ ਕੇਸ ਵਿੱਚ ਸ਼ਿਕਾਇਤ ਹੀ ਨਹੀਂ ਸੀ ਆਈ, ਸਿੱਧਾ CBI ਨੂੰ ਸ਼ਿਕਾਇਤ ਗਈ।
ਸ਼ਿਕਾਇਤ ਕਿਹਨੇ ਦੇਣੀ ਹੁੰਦੀ ਹੈ? ਵਿਜੀਲੈਂਸ ਦਾ ਮਤਲਬ ਤੁਸੀਂ ਵਿਜੀਲੈਂਟ ਰਹਿਣਾ। ਸ਼ਿਕਾਇਤਾਂ ਤੁਹਾਨੂੰ ਦੇਣਗੇ ਕਿਸੇ ਨੇ ਮੌਰ ਸਕਵਾਉਣੇ, ਆਪਣੇ ਆਪਣੇ ਤੇ ਕੇਸ ਬਣਵਾਉਣੇ ਆ, ਜਿਹਨੇ ਕਿ ਉਹਦੇ ਤੇ ਕੇਸ ਪਾ ਕੇ ਤੇ ਤੁਸੀਂ ਕੇਸ ਪਾਉਂਦੇ ਆ, ਇਹ ਥੋੜਾ ਕਿ ਇਨਸਾਫ ਦੇਣ ਲਈ, ਤੁਸੀਂ ਤੇ ਕੇਸ ਕਿਸੇ ਨੂੰ ਤੰਗ ਕਰਨ ਲਈ, ਜੇਲ੍ਹ ਸੁੱਟਣ ਲਈ ਦਿੰਦੇ ਆ। ਕੋਈ ਕਿਸੇ ਦੀ ਜਵਾਬਦੇਹੀ ਹੈ? ਲੋਕਾਂ ਨੂੰ ਤੇ ਤੁਸੀਂ ਡਰਾ ਕੇ ਰੱਖਿਆ ਆ ਜਿਵੇਂ ਕਿਤੇ ਵਿਦੇਸ਼ਾਂ ਦੀ ਸਰਕਾਰ ਹੋਵੇ।
ਇੱਕੋ ਚੰਗੀ ਗੱਲ ਹੈ ਕਿ ਪਹਿਲਾਂ ਅੰਗਰੇਜ਼ ਪੈਸਾ ਲੁੱਟ ਕੇ ਲੈ ਜਾਂਦੇ ਸੀ, ਉਹ ਵਿਦੇਸ਼ 'ਚ ਚਲੇ ਜਾਂਦੇ ਸੀ, ਸਾਡੇ ਕੋਲ ਤੇ ਦੁਬਾਰਾ ਆਉਣਾ ਨਹੀਂ। ਇਹ ਪੈਸਾ ਲੁੱਟਿਆ ਇੱਥੇ ਹੀ ਆ, ਕੁਝ ਜਿਸ ਤਰ੍ਹਾਂ ਹੁਣ ਘਰੋਂ ਫੜ ਲਿਆ, ਕੁਝ ਪ੍ਰਾਪਰਟੀਆਂ ਬਣਾਈਆਂ, ਚਲੋ ਗਰੀਬਾਂ ਨੂੰ ਉਜਾੜਿਆ ਹੋਊਗਾ ਜਾਂ ਸਰਕਾਰੀ ਪ੍ਰਾਪਰਟੀਆਂ ਦੇ ਕਬਜ਼ੇ ਕੀਤੇ ਹੋਣਗੇ, ਉਹ ਸਾਰੀਆਂ ਕੁਰਕ ਹੋਣੀਆਂ ਚਾਹੀਦੀਆਂ। ਮੈਂ ਤੁਹਾਨੂੰ ਇੱਕ ਨਿੱਕੀ ਗੱਲ ਕਹੀ ਨਾ, ਕਿਉਂ ਸਰਕਾਰਾਂ ਸਾਡੀਆਂ ਇੰਨੀਆਂ ਘੇਸਲ ਮਾਰ ਛੱਡਦੀਆਂ ਆ? ਤੁਹਾਡਾ ਨਵਾਂ ਗ੍ਰਾਮ ਆ, ਜਾ ਕੇ ਪਰਾਂ ਜਾ ਕੇ ਤੁਸੀਂ ਇੱਕ ਦਿਨ ਆ ਕੈਮਰਾ ਲੈ ਕੇ ਚਲੇ ਜਾਓ, ਤੁਹਾਨੂੰ ਕੱਲੇ ਕੱਲੇ ਬੰਦੇ ਦਾ ਪਤਾ ਲੱਗ ਜੂ ਕਿਹੜੇ ਕਿਹੜੇ ਜੱਜ ਨੇ ਉੱਥੇ ਕਿੱਡੇ ਕਿੱਡੇ ਜ਼ਮੀਨਾਂ ਤੇ ਉੱਥੇ ਕਬਜ਼ੇ ਕੀਤੇ ਹੋਏ ਆ। ਉਹ ਬਾਅਦ ਵਿੱਚ ਆਪ ਹੀ ਰੈਗੂਲਰਾਈਜ਼ ਕਰਨੀਆਂ। ਕੁਲਦੀਪ ਸਿੰਘ, ਜਸਟਿਸ ਕੁਲਦੀਪ ਸਿੰਘ ਹੁਣ ਸਾਡੇ 'ਚ ਨਹੀਂ ਰਹੇ, ਉਹਨਾਂ ਦੀ ਰਿਪੋਰਟ ਜਿਹੜੀ ਆ, ਕਈ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਇਹਨਾਂ IPS ਅਫਸਰਾਂ ਨੇ, IAS ਅਫਸਰਾਂ ਨੇ ਮੱਲੀ ਹੋਈ ਆ, ਦੱਬੀ ਹੋਈ ਆ, ਜਿਹੜੀ ਕਿ ਨਜਾਇਜ਼, ਉਹਨੇ ਇਨਕੁਆਇਰੀ ਕਰਕੇ ਦੱਸੀ ਸੀ।
ਪੁੱਛਣ ਵਾਲਾ ਕੋਈ ਨਹੀਂ।
ਫਿਰ ਮੈਂ ਇਹੀ ਕਹਿੰਦਾ ਨਾ, ਸਾਰੇ ਹੀ ਮੌਜਾਂ ਕਰਦੇ ਜਿਹੜਾ ਕਹਿੰਦੇ ਯਾਰ ਇਹਨੂੰ ਨਾ ਛੇੜੋ। ਸਰਕਾਰੀ ਜੋ ਪ੍ਰਾਪਰਟੀਆਂ ਵੇਚਣੀਆਂ ਲਾਤੀਆਂ ਇਹਨਾਂ ਨੇ, ਵਿੱਚੇ ਐਗਰੀਕਲਚਰ ਯੂਨੀਵਰਸਿਟੀ ਦੀ, ਵਿੱਚੇ ਮੰਡੀ ਬੋਰਡ ਦੀ, ਵੀ ਪੈਸਾ ਹੈ ਨਹੀਂ, ਭੁੱਖੇ ਮਰਦੇ ਆ, ਤਨਖਾਹਾਂ ਦੇਣੀਆਂ ਪੰਜਾਬ ਸਰਕਾਰ ਨੇ ਕਰਤੀਆਂ ਨੇ ਸ਼ੁਰੂ। ਉੱਥੇ ਤੇ ਚਲੋ ਅਜੇ ਸ਼ੁਰੂ ਕੀਤੀਆਂ, ਮੀਟਿੰਗਾਂ ਮੂਟਿੰਗਾਂ ਚੱਲ ਰਹੀਆਂ, ਲੋਕ ਡੰਡੇ ਲੈ ਕੇ ਖੜੇ ਅੱਗੇ ਆਓ ਅੱਗੇ, ਦੋ ਦੋ ਤਿੰਨ ਹੱਲੇ ਕਰ ਚੁੱਕੇ ਆ ਇਹ ਲੋਕ ਪ੍ਰਾਪਰਟੀਆਂ ਤੇ, ਚੌਥਾ ਹੱਲਾ ਇਹਨਾਂ ਦਾ ਹੈਗਾ। ਪਰ ਜਿਹੜੀਆਂ ਹੈਗੀਆਂ ਤੁਹਾਡੀਆਂ, ਉਹਨਾਂ ਨੂੰ ਛਡਾਓ ਨਾ। ਤੁਸੀਂ ਇਕੱਲੇ ਇਕੱਲੇ ਅਫਸਰ ਦੀ ਇਨਕੁਆਇਰੀ ਕਰ ਲਓ, ਤੁਹਾਨੂੰ ਸਾਰਾ ਹੀ ਪਤਾ ਲੱਗ ਜੂ। ਆ ਜਿਹੜੀ ਚੰਡੀਗੜ੍ਹ ਦੇ ਚਾਰ ਚਫੇਰੇ ਆ, ਉਹ ਵੀ ਪੰਜਾਬ ਦੇ ਵਿੱਚ ਵਾਲੀ ਵੀ ਹੈਗੀ ਆ, ਉਹਨੂੰ ਤੁਸੀਂ ਤਾਂ ਉਹ ਤੇ ਤੁਹਾਡੇ ਕੋਲ ਰਿਪੋਰਟ ਹੈਗੀ ਆ, ਤੁਹਾਨੂੰ ਕੋਈ ਬਾਹਰੋਂ ਇਨਕੁਆਇਰੀ ਵੀ ਨਹੀਂ ਕਰਨੀ ਪੈਣੀ, ਔਰ ਜੁਡੀਸ਼ੀਅਲ ਰਿਪੋਰਟ ਹੈਗੀ, ਕੋਈ ਐਕਸ਼ਨ ਨਹੀਂ।